ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ thank you so ਮੱਚ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ। ਤੇ ਅੱਜ ਆਪਾਂ ਜਾਂਦੇ ਸੀ ਮੰਮੀ ਹੁਣਾਂ ਕੋਲੇ। ਮੰਮੀ ਮੇਰੇ ਮੰਮੀ ਕੇ ਪਿੰਡ ਜਾਂਦੇ ਸੀ, ਪੇਕਿਆਂ ਪਿੰਡ। ਤੇ ਪੇਕਿਆਂ ਦੀਆਂ ਮੌਜ ਮਸਤੀਆਂ ਇੱਕ ਦਿਨ ਵਾਸਤੇ। ਇਹ ਉਹ ਘਰ ਆਪਣਾ ਹੁੰਦਾ ਜਿੱਥੇ ਆਪਾਂ ਨੂੰ ਜਾ ਕੇ ਸਾਰਾ ਹੀ ਕੁਛ ਭੁੱਲ ਜਾਂਦਾ, ਸਾਰੇ ਦੁੱਖ ਦੂਰ ਹੋ ਜਾਂਦੇ। ਸਰਦਾਰ ਜੀ ਮੈਨੂੰ ਛੱਡ ਕੇ ਤੇ ਵਾਪਸ ਆ ਜਾਣਗੇ, ਫਿਰ ਮੈਨੂੰ ਲੈਣ ਵਾਸਤੇ ਜਾਣਗੇ ਅਗਲੇ ਦਿਨ। ਤੇ ਦੇਖੋ ਤੁਸੀਂ ਭਰਜਾਈਆਂ ਦੀ ਸੇਵਾ। ਇੱਕ ਭੈਣ ਨੇ ਮੈਨੂੰ ਪੁੱਛਿਆ ਸੀ, ਤੇਰੀਆਂ ਭਰਜਾਈਆਂ ਸੋਹਣੀਆਂ? ਸੋਹਣੀਆਂ ਨਹੀਂ। ਪਹਿਲਾਂ ਤਾਂ ਸਾਡੇ ਘਰੇ ਆਹ ਚੀਜ਼ਾਂ ਦੇਖੋ ਤੁਸੀਂ। ਮੇਰੇ ਭਤੀਜੇ ਨੂੰ ਬਹੁਤ ਸ਼ੌਂਕ ਆ। ਤੇ ਮੈਨੂੰ ਜਿਹਨੇ ਪੁੱਛਿਆ ਸੀ ਨਾ ਭਰਜਾਈਆਂ ਸੋਹਣੀਆਂ ਨਹੀਂ, ਉਹਦੇ ਲਈ ਇਹ ਸਵਾਲ ਆ। ਸੋਹਣੀਆਂ ਦੀ ਗੱਲ ਨਹੀਂ ਕਰਦੀ ਮੈਂ, ਬੰਦਾ ਜਿਹੋ ਜਿਹਾ ਮਰਜ਼ੀ ਰੰਗ ਰੂਪ ਦਾ ਹੋਵੇ, ਜਿਹੜੀਆਂ ਮਾਂ ਪਿਓ ਦੀ ਸੇਵਾ ਕਰਦੀਆਂ ਬਗਾਨੇ ਘਰੋਂ ਆ ਕੇ ਤੇ ਆਪਾਂ ਨੂੰ ਘਰੇ ਆਈਆਂ ਨੂੰ ਸਾਂਭਦੀਆਂ ਨਾ ਭੈਣੇ, ਉਹ ਬਹੁਤ ਸੋਹਣੀਆਂ। ਸੋਹਣੀਆਂ ਨਹੀਂ, ਬਹੁਤ ਜ਼ਿਆਦੀਆਂ ਸੋਹਣੀਆਂ। ਅਸੀਂ ਜਾਂਦੇ ਸੀ ਦਰਿਆ ਦੇ ਏਰੀਏ ਲਈ, ਮੇਰੀ ਭਰਜਾਈ ਦੇ ਪੇਕੇ ਆ ਵੱਡੀ ਦੇ, ਉੱਥੇ ਜਾਂਦੇ ਸੀਗੇ ਅਸੀਂ। ਮੈਂ, ਮੇਰਾ ਭਾਈ ਤੇ ਮੇਰੀ ਭਾਬੀ ਤੇ ਮੇਰੀ ਮੰਮੀ ਤੇ ਸਾਡਾ ਛੋਟਾ ਸਰਗੁਣ, ਛੋਟੀ ਸਰਗੁਣ ਜਾਂਦੀ ਹੈ ਸਾਡੀ। ਇੱਧਰ ਏਰੀਆ ਬਹੁਤ ਸੋਹਣਾ ਹੈ। ਤੇ ਅੱਜ ਆਪਾਂ ਗਏ ਸੀ ਸ਼ੋਪਿੰਗ ਕਰਨ ਵਾਸਤੇ, ਕੱਪੜੇ ਖਰੀਦਣ ਵਾਸਤੇ, ਜਿਹਦੇ ਵਿੱਚ ਮੇਰੀਆਂ ਦੋਵੇਂ ਭਾਬੀਆਂ, ਮੇਰੇ ਹਸਬੈਂਡ, ਮੇਰਾ ਬ੍ਰਦਰ, ਮੇਰੀ ਭਤੀਜੀ ਹੁਸਨਪ੍ਰੀਤ ਤੇ ਮੈਂ। ਬਹੁਤ ਮਸਤੀ ਕੀਤੀ, ਬਹੁਤ ਵਧੀਆ। ਬੰਦਾ ਇੱਜ਼ਤ ਕਰਨ ਵਾਲਾ ਹੋਣਾ ਚਾਹੀਦਾ ਆ। ਸੋਹਣਿਆਂ ਤੋਂ ਕੀ ਲੈਣਾ ਹੁੰਦਾ, ਸੋਹਣੇ ਤਾਂ ਬਹੁਤ ਬਹੁਤ ਤੁਰੇ ਫਿਰਦੇ ਆ। ਤੇ ਬਹੁਤ ਖੂਬ ਚੰਗਾ, ਭਰਜਾਈਆਂ ਖੂਬ ਸੇਵਾ ਕਰਦੀਆਂ, ਖੂਬ ਉਹ ਕਰਦੀਆਂ ਗਾ, ਚੰਗਾ ਫੀਲ ਹੁੰਦਾ। ਫਿਰ ਮੈਂ ਲੈਣੇ ਸੀ ਇੱਕ ਦੋ ਭਾਂਡੇ। ਭਾਂਡੇ ਤਾਂ ਬਹੁਤ ਸੀ, ਫਿਰ ਤੁਹਾਨੂੰ ਪਤਾ ਹੀ ਪੇਕਿਆਂ ਤੇ ਆਇਆਂ ਦਾ ਚਾਅ ਹੁੰਦਾ, ਆਹ ਵੀ ਚੀਜ਼ ਲੈ ਲਈਏ, ਆਹ ਵੀ। ਇੱਥੇ ਅਸੀਂ ਲਈ ਜਾਂਦੇ ਸੀ ਫਰੂਟ ਤੇ ਸਬਜ਼ੀਆਂ, ਤੇ ਆਹ ਫਰਾਕਾਂ ਵਾਲਾ ਭਾਈ ਲੰਘਿਆ ਤੇ ਮੇਰੇ ਹਸਬੈਂਡ ਨੂੰ ਆ ਕੇ ਕਹਿੰਦੀ, ਮੈਨੂੰ ਨਾ ਲੈ ਕੇ ਦੇ ਕੁਛ। ਕਹਿੰਦੇ ਫਰੂਟ ਲੈ ਲਓ, ਤੇ ਕਹਿੰਦੀ ਨਹੀਂ, ਮੈਂ ਫਰਾਕ ਲੈਣੀ ਆ, ਫਰਾਕ ਲੈਣੀ ਆ। ਭਾਈ ਕੋਲੇ ਲੈ ਗਈ, ਉਹ ਭਾਈ ਫਰਾਕਾਂ ਲੈ। ਫਿਰ ਇੱਕ ਲਈ, ਕਹਿੰਦੀ ਇੱਕ ਹੋਰ ਲੈ ਕੇ ਦਿਓ, ਇੱਕ ਹੋਰ ਲੈ ਕੇ ਦਿਓ। ਫਿਰ ਦੋ ਫਰਾਕਾਂ ਲੈ ਕੇ ਦਿੱਤੀਆਂ ਮੇਰੇ ਹਸਬੈਂਡ ਨੇ। ਚਲੋ ਕੋਈ ਨਾ, ਬੱਚਾ ਪਾ ਲੂਗਾ, ਹੈ ਨਾ। ਆਪਾਂ ਆਪਣੇ ਲਈ ਵੀ ਤਾਂ ਇੰਨਾ ਖਰਚਾ ਕਰਦੇ ਹੀ ਆ ਕਿ ਨਹੀਂ? ਇਹ ਲਾ ਲਾ ਕੇ ਉਹਨੂੰ ਦੇਖਦੇ ਸੀ, ਪੂਰੀ ਆਜੂ ਤੈਨੂੰ, ਪੂਰੀ ਆਜੂ।
ਤੇ ਬਹੁਤ ਚੰਗਾ ਲੱਗਿਆ ਪੇਕਿਆਂ ਦੇ ਪਿੰਡ ਪਹਿਲੀ ਵਾਰੀ ਤੁਰ ਕੇ ਸ਼ੋਪਿੰਗ ਕੀਤੀ। ਛੋਟੀ ਭਰਜਾਈ ਦੇ ਪੇਕੇ ਵੀ ਇਸ ਸ਼ਹਿਰ ਵਿੱਚ ਸੀਗੇ ਤੇ ਪਹਿਲਾਂ ਜਾਂਦੇ ਵੀ ਉਹਨਾਂ ਘਰੇ ਗਏ, ਗੱਡੀਆਂ ਉੱਧਰ ਖਿਲਾਰ ਕੇ ਫਿਰ ਅਸੀਂ ਤੁਰ। ਤੇ ਘਰੇ ਆਉਂਦਿਆਂ ਨੂੰ ਸਾਡੀ ਸਰਗੁਣ ਘਰੇ ਸੀ, ਉਹਨੇ ਗੁਬਾਰੇ, ਉਹ ਹੋ ਹੋ, ਘਰੇ ਗੰਮ ਖਿਲਾਰਤੀ ਸਾਰੀ। ਜੋੜਿਆਂ ਵਾਲੇ ਗੱਤੇ ਕੱਢ ਕੱਢ ਕੇ ਉੱਤੇ ਗੁਬਾਰੇ ਲਾਉਂਦੀ ਸੀ। ਕਹਿੰਦੀ, ਮੇਰੇ ਫੁੱਫੜ ਜੀ ਆਉਂਦੇ ਆ, ਮੈਂ ਉਹਨਾਂ ਨੂੰ ਸਰਪ੍ਰਾਈਜ਼ ਕਰਨਾ, ਸਰਪ੍ਰਾਈਜ਼ ਕਰਨਾ। ਮੇਰੇ ਵੱਡੇ ਭਾਈ ਦੇ। ਸ਼ਾਮ ਨੂੰ ਮੇਰੇ ਆ ਗਿਆ ਨਾਨਕਾ ਪਰਿਵਾਰ, ਮਾਮਾ ਜੀ ਦੀ ਛੋਟੀ ਪੋਤੀ ਆ, ਨੱਚਦੀ ਹੈਗੀ ਨਾ। ਮਾਮੇ ਹੁਣਾਂ ਦੀਆਂ ਦੋ ਨੂੰਹਾਂ ਤੇ ਮਾਮੀ, ਮਾਮਾ ਜੀ ਦਾ ਬੇਟਾ, ਸਾਰੇ ਜਣੇ ਮੈਨੂੰ ਮਿਲਣ ਵਾਸਤੇ ਆਏ ਸੀ, because ਮੈਂ ਨਾ ਜਾ ਨਹੀਂ ਸਕੀ ਕਿ ਇਸ ਟਾਈਮ ਉਹਨਾਂ ਕੋਲੇ। ਮੰਮੀ ਬੈਠੇ ਹੈਗੇ, ਮੇਰੀ ਮਾਂ, ਭਾਈ ਜੀ ਬੈਠੇ ਸੀ ਕੋਲੇ। ਉਹ ਨੱਚਦੀ ਆ, ਬਹੁਤ ਸੋਹਣਾ ਨੱਚਦੀ ਹੈ ਤੇ ਚਾਰ ਚੁਫੇਰੇ ਦੇਖਦੀ ਸਾਰੇ ਜਣੇ ਖੜ੍ਹੇ ਆ ਤੇ ਸੰਗਦੀ ਸੀਗੀ। ਬਹੁਤ ਨਾਈਸ ਆ ਮੇਰਾ ਨਾਨਕਾ ਪਰਿਵਾਰ ਵੀ, ਬਹੁਤ ਜ਼ਿਆਦਾ ਪਿਆਰ ਆ ਸਾਰਿਆਂ ਵਿੱਚ। ਮੈਨੂੰ ਵੀ ਬਹੁਤ ਚੰਗਾ ਲੱਗਿਆ। ਮਾਮੀ ਜੀ, ਮਾਮੇ ਦੀਆਂ ਪੋਤੀਆਂ, ਭਰਜਾਈ, ਭਤੀਜੀ, ਭਤੀਜਾ, ਸਾਰੇ ਜਣੇ ਬੈਠੇ ਸੀਗੇ। ਬਹੁਤ ਮਜ਼ਾ ਆਇਆ। ਦਿਨ ਤਾਂ ਦੋ ਹੀ ਲੱਗੇ, ਪਰ ਇੰਨਾ ਕੁ ਵੱਡਾ ਬ੍ਰਦਰ ਘਰੇ ਸੀਗਾ ਤੇ ਫਿਰ ਮੈਂ ਤੜਕੇ ਤੜਕੇ ਉਹਨਾਂ ਨੂੰ ਕੱਪੜੇ ਦਿਖਾਉਣ ਲੱਗ ਗਈ। ਮੇਰੀਆਂ ਭਾਬੀਆਂ ਨੇ ਆਪਦੇ ਵੀ ਲਿਆਂਦੇ ਸੀ ਦੋ ਦੋ ਸੂਟ, ਹੁਸਨਪ੍ਰੀਤ ਦੇ, ਮੇਰੇ, ਮੰਮਾ ਦੇ, ਤੇ ਨਾਲੇ ਮੈਨੂੰ ਭਾਂਡੇ ਲੈ ਕੇ ਦਿੱਤੇ। ਬਹੁਤ ਜ਼ਿਆਦਾ thank you so ਮੱਚ। ਸਾਰਿਆਂ ਦੇ ਹੀ ਪੇਕੇ ਐਵੇਂ ਦੇ ਹੋਣੇ ਚਾਹੀਦੇ ਆ ਤੇ ਸਾਰਿਆਂ ਦੇ ਹੁੰਦੇ ਵੀ ਆ, ਹੈ ਨਾ। ਤੇ ਮੈਂ ਤਾਂ ਸਾਰੀਆਂ ਭਰਜਾਈਆਂ ਨੂੰ ਵੀ ਇਹੀ ਰਿਕੁਐਸਟ ਕਰਦੀ ਹਾਂ ਵੀ ਭਾਈ ਨਨਾਣਾਂ ਆਈਆਂ ਦੇ ਨਾ ਕਦੀ ਵੀ ਮੱਥੇ ਵੱਟ ਨਾ ਪਾਇਆ ਕਰੋ। ਇਹ ਮੇਰੇ ਹਸਬੈਂਡ ਦੇ ਆ ਕੱਪੜੇ। ਤੇ ਮੈਂ ਤਾਂ ਲਾਹਾ ਵੀ ਖੱਟ ਲਿਆ, ਚਾਹ ਪਾਉਣੀਆਂ, ਜੋ ਕੋਈ ਚੀਜ਼ ਹੋਰ ਚਾਹੀਦੀ ਸੀ ਉਹ ਵੀ ਲੈ ਲਈ, ਕਿਉਂਕਿ ਪੇਕਿਆਂ ਤੋਂ ਹੀ ਆਪਾਂ ਲੈ ਸਕਦੇ ਹਨਾ ਨਾ। ਫਿਰ ਆਪਾਂ ਨੇ ਲਾਈਆਂ ਰੋਟੀਆਂ ਤੰਦੂਰ 'ਤੇ। ਮੈਂ ਵੀ ਲਾ ਲੈਂਦੀ, ਮੈਨੂੰ ਬਹੁਤ ਸ਼ੌਂਕ ਆ। ਤੇ ਇਹਨਾਂ ਨੇ ਤਾਂ ਬਾਹਰ ਰੱਖਿਆ ਹੋਇਆ ਤੰਦੂਰ ਤੇ ਉਹ ਸਾਰੇ ਲਾ ਲੈਂਦੇ, ਮੇਰੀਆਂ ਭਾਬੀਆਂ ਵੀ ਲਾ ਲੈਂਦੀਆਂ, ਭਤੀਜੀ ਛੋਟੀ ਵੱਡੀ ਆ ਜਿਹੜੀ ਉਹ ਵੀ ਲਾ ਲੈਂਦੀ ਆ, ਉਮਰ ਤਾਂ ਹਜੇ ਛੋਟੀ, ਉਹ ਵੀ ਤੰਦੂਰ 'ਤੇ ਰੋਟੀਆਂ ਲਾ ਲੈਂਦੀ ਆ। ਬਹੁਤ ਮਜ਼ਾ ਆਇਆ, ਹੈ ਨਾ। ਤੇ thank you so ਮੱਚ ਆ। ਬੇਗਾਨੇ ਘਰ ਦੀਆਂ ਧੀਆਂ ਨੂੰ ਵੀ ਪਿਆਰ ਦੇਣਾ ਚਾਹੀਦਾ ਅਤੇ ਬੇਗਾਨੀਆਂ ਵੀ ਆਪਾਂ ਨੂੰ ਪਿਆਰ ਦੇਣ, ਪਤਾ ਨਾ ਲੱਗੇ ਨਨਾਣ ਭਰਜਾਈ ਆਪਾਂ ਕਿ ਭੈਣਾਂ ਭੈਣਾਂ। ਤੇ ਰੰਗ ਨਹੀਂ ਦੇਖੀ ਜਾਂਦੇ ਹੁੰਦੇ। ਭੈਣੇ, ਤੇਰਾ ਤਾਂ ਅਜੇ ਭਰਾ ਵਿਆਹਿਆ ਨਹੀਂ ਤੇ ਤੂੰ ਲੋਕਾਂ ਦੀਆਂ ਭਰਜਾਈਆਂ ਬਾਰੇ ਪੁੱਛਦੀ ਹੁੰਦੀ ਆ ਵੀ।